ਹਾਂਜੀ, ਤੇ ਜਿੱਦਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਹੁਣ ਸਾਉਣ ਦਾ ਮਹੀਨਾ ਚੱਲਣ ਡਿਆ ਤੇ ਇੰਨੀ ਦਿਨੀ ਬਹੁਤ ਸਾਰਾ ਚਾਰ ਚੁਫੇਰੇ ਸੱਪ ਸਪੋਲੀਏ ਬਹੁਤ ਫਿਰਦੇ ਆ। ਤੇ ਉਹੀ ਗੱਲ ਹੋਈ, ਸਾਡੇ ਵੀ ਗਲੀ 'ਚ ਆ ਗਿਆ ਸੱਪ ਸਾਡੇ ਦਰਵਾਜ਼ੇ ਦੇ ਅੱਗੇ। ਤੇ ਸੱਪ ਵੀ ਤੁਸੀਂ ਦੱਸ ਤੁਹਾਨੂੰ ਕੀ ਦੱਸੀਏ ਕਿ ਬਹੁਤ ਜ਼ਿਆਦਾ ਜ਼ਬਰਦਸਤ ਸੀ। ਤੇ ਸੱਪ ਡੱਡੂ ਫੜ ਕੇ ਲੈ ਕੇ ਆਇਆ ਸੀ ਕਿਤਿਓਂ, ਤੇ ਡੱਡੂ ਬਹੁਤ ਜ਼ਿਆਦਾ ਵੱਡਾ ਸੀ। ਸੱਪ ਵਿਚਾਰੇ ਨੇ ਵੀ ਵੱਡਾ ਹੀ ਫਾਹਾ ਲੈ ਲਿਆ, ਉਹਦੇ ਗਲੇ ਤੋਂ ਉਤਰਦਾ ਨਹੀਂ ਸੀ। ਤੇ ਸਾਡਾ ਸਾਰਾ ਮਹੱਲਾ ਇਕੱਠਾ ਹੋ ਕੇ ਸੱਪ ਦੇ ਦੁਆਲੇ ਸੀ ਕਿ ਕਿਸੇ ਤਰ੍ਹਾਂ ਸੱਪ ਡੱਡੂ ਨੂੰ ਛੱਡ ਦੇ। ਪਰ ਛਡਾ ਕੇ ਫਾਇਦਾ ਵੀ ਕੋਈ ਹੋਣਾ ਨਹੀਂ ਸੀ, ਕਿਉਂਕਿ ਸੱਪ ਨੇ ਤੇ ਡੱਡੂ ਨੂੰ ਜ਼ਹਿਰ ਪਾ ਹੀ ਦਿੱਤਾ ਸੀ। ਪਰ ਫਿਰ ਵੀ ਸਾਰਿਆਂ ਨੇ ਰੌਲਾ ਰੱਪਾ ਪਾ ਕੇ ਡੱਡੂ ਨੂੰ ਛਡਾਇਆ, ਪਰ ਡੱਡੂ ਜਦੋਂ ਤੱਕ ਛਡਾਇਆ ਉਦੋਂ ਤੱਕ ਮਰ ਗਿਆ ਸੀ। ਸੱਪ ਛੱਡਣ ਦਾ ਨਾਂ ਹੀ ਨਹੀਂ ਲੈਂਦਾ ਸੀ। ਤੇ ਵੇਖੋ, ਬਹੁਤ ਜ਼ਿਆਦਾ ਹੀ ਡਰਾਉਣਾ ਸੱਪ ਲੱਗਣ ਡਿਆ ਸੀ ਸਾਨੂੰ। ਵੈਸੇ ਤੁਸੀਂ ਜੇ ਜਾਣਕਾਰ ਹੋ ਸੱਪਾਂ ਦੇ, ਕੋਈ ਕਿਸੇ ਨੂੰ ਪਛਾਣ ਆ ਤੇ ਦੱਸਿਓ ਜ਼ਰੂਰ ਇਹ ਸੱਪ ਹੈ ਕਿਹੜਾ, ਕਿਉਂਕਿ ਅੰਦਾਜ਼ਨ ਸਾਰੇ ਕਹਿਣ ਡੇ ਸੀ ਕਿ ਸੱਪ ਬਹੁਤ ਜ਼ਹਿਰੀਲਾ ਵਾ, ਪਾਣੀ ਵਾਲਾ ਸੱਪ ਵੀ ਹੁੰਦਾ ਨਾ। ਤੇ ਕੋਈ ਕੋਈ ਕਹਿੰਦਾ ਸੀ ਕਿ ਪਾਣੀ ਵਾਲਾ ਸੱਪ ਨਹੀਂ ਆ, ਇਹ ਸੱਪ ਜ਼ਹਿਰੀਲਾ ਵਾ। ਤੇ ਵੈਸੇ ਵੀ ਸੱਪ ਤੇ ਸੱਪ ਹੀ ਆ, ਬੱਚੇ ਖੇਡਦੇ ਆ ਚਾਰ ਚੁਫੇਰੇ ਸਾਰਿਆਂ ਦੇ ਛੋਟੇ ਬੱਚੇ ਨੇ, ਤੇ ਡਰ ਤੇ ਕਾਫੀ ਲੱਗਦਾ ਹੀ ਆ। ਤੇ ਪਰ ਪਤਾ ਨਹੀਂ ਕਿੰਨੇ ਕੁ ਸੱਪ ਹੋਣੇ ਆਲੇ ਦੁਆਲੇ, ਹਨਾ। ਤੇ ਇਸੇ ਕਰਕੇ ਅਸੀਂ ਇਹ ਸੱਪ ਨੂੰ ਵੀ ਕਿਸੇ ਨੇ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇੱਕ ਨੂੰ ਮਾਰ ਕੇ ਕੀ ਹੋਣਾ, ਕਈ ਸੱਪ ਆ ਇੱਥੇ ਸਾਡੇ ਲਾਗੇ, ਜੰਗਲੀ ਇਲਾਕਾ ਤੇ ਸੱਪ ਬਹੁਤ ਆ। ਪਰ ਵੈਸੇ ਸੱਪ ਵੇਖ ਕੇ ਡਰਾਉਣਾ ਲੱਗਣ ਡਿਆ ਸੀ, ਕਿਉਂਕਿ ਮਾੜਾ ਮੋਟਾ ਸੱਪ ਵੈਸੇ ਹੀ ਬੰਦੇ ਨੂੰ ਵੇਖ ਕੇ ਭੱਜ ਜਾਂਦਾ। ਤੇ ਇਹ ਸੱਪ ਪੂਰਾ ਡਟਿਆ ਰਿਹਾ ਜਿੰਨਾ ਚਿਰ ਤੱਕ ਅਸੀਂ ਪੂਰਾ ਸਾਰਿਆਂ ਨੇ ਸ਼ੋਰ ਨਹੀਂ ਕੀਤਾ, ਸੱਪ ਨੇ ਡੱਡੂ ਨੂੰ ਨਹੀਂ ਛੱਡਿਆ। ਤੇ ਫਿਰ ਬਾਅਦ 'ਚ ਅਸੀਂ ਇਹਨੂੰ ਡੰਡੇ ਦੇ ਨਾਲ ਡਰਾ ਡਰਾ ਕੇ ਸੱਪ ਨੂੰ ਬਾਹਰ ਕੱਢਤਾ। ਤੇ ਵੈਸੇ ਤੁਸੀਂ ਦੱਸਿਓ ਵੀਡੀਓ 'ਚ ਕਮੈਂਟ ਕਰਕੇ ਕਿ ਸੱਪ ਸੱਚੀ ਡਰਾਉਣਾ ਸੱਪ ਆ, ਜ਼ਹਿਰੀਲਾ ਸੱਪ ਆ? ਡਰਾਉਣਾ ਤੇ ਹੈ ਹੀ ਹੈ ਸੱਪ ਤੇ, ਸੱਪ ਤੇ ਵੇਖ ਕੇ ਜਾਨ ਨਿਕਲ ਜਾਂਦੀ ਹੈ। ਤੇ ਜ਼ਹਿਰੀਲਾ ਵਾ ਕਿ ਨਹੀਂ, ਤੁਸੀਂ ਦੱਸਿਓ ਜ਼ਰੂਰ, ਹਨਾ। ਤੇ ਬਾਕੀ ਚਲੋ ਕੀ ਲੈਣਾ ਕਿ ਜੀਵ ਜੰਤੂ ਨੂੰ ਮਾਰ ਕੇ, ਸਾਡੇ ਵਰਗੀ ਸਾਰਿਆਂ ਦੀ ਜਾਨ ਆ। ਤੇ ਇਸੇ ਕਰਕੇ ਕਿਸੇ ਦਾ ਵੀ ਹੌਸਲਾ ਨਹੀਂ ਪਿਆ ਸੱਪ ਨੂੰ ਮਾਰਨ ਦਾ ਤੇ ਸੱਪ ਦੀ ਜਾਨ ਬਖਸ਼ਤੀ। ਤੇ ਬਾਕੀ ਬਹੁਤ ਚਰਚਾ ਸੀ ਸੱਪ ਦੀ ਕੀਤੀ ਅਸੀਂ ਸਾਰਿਆਂ ਨੇ ਕਿ ਕੀ ਕਰੀਏ, ਡੱਡੂ ਨੂੰ ਛਡਾਈਏ ਕਿਸ ਤਰ੍ਹਾਂ। ਸੱਪ ਵੀ ਜਿਹੜਾ ਡੱਡੂ ਨੂੰ ਛੱਡਣ ਦਾ ਨਾਂ ਨਹੀਂ ਲੈਣ ਡਿਆ ਸੀ ਤੇ ਹੌਸਲਾ ਨਹੀਂ ਪੈਣ ਡਿਆ ਸੀ। ਪਰ ਮੇਰਾ ਹੌਸਲਾ ਵੇਖੋ, ਮੈਂ ਸੱਪ ਦੇ ਐਂ ਲਾਗੇ ਜਾ ਜਾ ਕੇ ਵੀਡੀਓ ਬਣਾਈ ਆ। ਤੇ ਤੁਸੀਂ ਵੀਡੀਓ ਪੂਰੀ ਵੇਖਿਓ ਤੇ ਕਮੈਂਟ ਕਰਿਓ, ਸ਼ੇਅਰ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ ਬਾਕੀ ਤੁਸੀਂ ਸਾਨੂੰ ਦੱਸਿਓ ਜ਼ਰੂਰ ਕਿ ਸੱਪ ਕਿਹੜਾ ਸੀ। ਤੇ ਚਲੋ ਅਗਲੀ ਵੀਡੀਓ 'ਚ ਤੁਹਾਨੂੰ ਫੇਰ ਮਿਲਦੇ ਆ। ਚਲੋ ਜੀ, ਰੱਬ ਰਾਖਾ ਸਾਰਿਆਂ ਦਾ। ਤੇ ਆਪਣੀ ਵੀ ਆਲੇ ਦੁਆਲੇ ਬੱਚਿਆਂ ਦਾ ਧਿਆਨ ਰੱਖੋ, ਕਿਉਂਕਿ ਮੌਸਮ ਹੀ ਇਸ ਤਰ੍ਹਾਂ ਦਾ ਵਾ, ਸੱਪ ਨਿਕਲਦੇ ਹੀ ਨਿਕਲਦੇ ਆ। ਚਲੋ ਜੀ, ਠੀਕ ਆ ਜੀ, thank you ਸਾਰਿਆਂ ਦਾ।